30 ਰੁਪਏ ਮੂਲੀ, 30 ਰੁਪਏ ਮੂਲੀ, 30 ਰੁਪਏ ਮੂਲੀ, 30 ਰੁਪਏ ਮੂਲੀ। 10 ਰੁਪਏ ਗੁੱਟੀ ਸਾਗ, 10 ਰੁਪਏ ਗੁੱਟੀ ਸਾਗ, 10 ਰੁਪਏ ਗੁੱਟੀ ਪਾਲਕ, 10 ਰੁਪਏ ਗੁੱਟੀ ਪਾਲਕ। 40 ਰੁਪਏ ਟਮਾਟਰ, 40 ਰੁਪਏ ਟਮਾਟਰ। 20 ਰੁਪਏ ਪਾਈਆ ਮਿਰਚ, 20 ਰੁਪਏ ਪਾਈਆ ਮਿਰਚ, 20 ਰੁਪਏ ਪਾਈਆ ਮਿਰਚ, 20 ਰੁਪਏ ਪਾਈਆ ਮਿਰਚ। 30 ਰੁਪਏ ਮੂਲੀ, 30 ਰੁਪਏ ਮੂਲੀ। 100 ਦਾ 5 ਕਿਲੋ, 5 ਕਿਲੋ। ਆਲੂ 100 ਦਾ 5 ਕਿਲੋ, 5 ਕਿਲੋ। 30 ਰੁਪਏ ਬੈਂਗਣੀ, 30 ਰੁਪਏ ਬੈਂਗਣੀ, 30 ਰੁਪਏ ਮੂਲੀ, 30 ਰੁਪਏ ਮੂਲੀ, 30 ਰੁਪਏ ਮੂਲੀ, 30 ਰੁਪਏ ਮੂਲੀ। 10 ਰੁਪਏ ਗੁੱਟੀ ਸਾਗ, 10 ਰੁਪਏ ਗੁੱਟੀ ਸਾਗ, 10 ਰੁਪਏ ਗੁੱਟੀ ਪਾਲਕ, 10 ਰੁਪਏ ਗੁੱਟੀ ਪਾਲਕ। 40 ਰੁਪਏ ਟਮਾਟਰ, 40 ਰੁਪਏ ਟਮਾਟਰ। 20 ਰੁਪਏ ਪਾਈਆ ਮਿਰਚ, 20 ਰੁਪਏ ਪਾਈਆ ਮਿਰਚ, 20 ਰੁਪਏ ਪਾਈਆ ਮਿਰਚ, 20 ਰੁਪਏ ਪਾਈਆ ਮਿਰਚ। 30 ਰੁਪਏ ਮੂਲੀ, 30 ਰੁਪਏ ਮੂਲੀ। 100 ਦਾ 5 ਕਿਲੋ, 5 ਕਿਲੋ। ਆਲੂ 100 ਦਾ 5 ਕਿਲੋ, 5 ਕਿਲੋ। 30 ਰੁਪਏ ਬੈਂਗਣੀ, 30 ਰੁਪਏ ਬੈਂਗਣੀ, 30 ਰੁਪਏ ਮੂਲੀ, 30 ਰੁਪਏ ਮੂਲੀ, 30 ਰੁਪਏ ਮੂਲੀ, 30 ਰੁਪਏ ਮੂਲੀ। 10 ਰੁਪਏ ਗੁੱਟੀ ਸਾਗ, 10 ਰੁਪਏ ਗੁੱਟੀ ਸਾਗ, 10 ਰੁਪਏ ਗੁੱਟੀ ਪਾਲਕ, 10 ਰੁਪਏ ਗੁੱਟੀ ਪਾਲਕ। 40 ਰੁਪਏ ਟਮਾਟਰ, 40 ਰੁਪਏ ਟਮਾਟਰ। 20 ਰੁਪਏ ਪਾਈਆ ਮਿਰਚ, 20 ਰੁਪਏ ਪਾਈਆ ਮਿਰਚ, 20 ਰੁਪਏ ਪਾਈਆ ਮਿਰਚ, 20 ਰੁਪਏ ਪਾਈਆ ਮਿਰਚ। 30 ਰੁਪਏ ਮੂਲੀ, 30 ਰੁਪਏ ਮੂਲੀ। 100 ਦਾ 5 ਕਿਲੋ, 5 ਕਿਲੋ।